ਹਾਂਜੀ ਭੈਣ ਜੀ, ਕੀ ਵਾਰਦਾਤ ਹੋਈ ਹੈ ਰਾਤੀ ਚੋਰੀ ਦੀ, ਕਿਵੇਂ ਹੋਈ ਆ?
ਪਤਾ ਨਹੀਂ ਭਰਾਵਾ, ਸਵੇਰੇ ਆਏ ਆ ਤੇ ਸਾਡੇ ਤਾਲੇ ਖੁੱਲੇ ਸੀ।
ਕਿੱਥੇ ਗਏ ਸੀ ਤੁਸੀਂ?
ਅਸੀਂ ਆਪਣੀ ਵੱਡੀ ਕੁੜੀ ਕੋ ਕੁੱਲੀਆਂ ਗਏ ਦੇ ਸੀ।
ਅੱਛਾ, ਤਾਲੇ ਟੁੱਟੇ ਸੀ ਸਵੇਰੇ?
ਤਾਲੇ ਟੁੱਟੇ ਸੀ ਤੇ ਗੇਟ ਦਾ ਤਾਲਾ ਨਾਲੀ 'ਚ ਸੁੱਟੇ ਦੇ ਤੋੜ ਕੇ।
ਠੀਕ ਹੈ।
ਇਹ ਵਾਲਾ ਤਾਲਾ ਤੇ ਲੱਭਾ ਹੀ ਨਹੀਂ ਤੇ ਅੰਦਰ ਦਾ ਉਹਨਾਂ ਨੇ ਕੱਟ ਕੇ ਤੇ ਆ ਰੱਖੇ ਦੇ ਸੀ ਤੇ ਮੰਜੇ ਤੇ।
ਅੱਛਾ ਜੀ।
ਉਹ ਵਾਲਾ ਗਮਲਾ ਚੁੱਕ ਕੇ ਤੇ ਉਹ ਵੀ ਇੱਥੇ ਰੱਖਦਾ ਸੀ ਬੈਂਚ ਤੇ।
ਠੀਕ ਹੈ।
ਤੇ ਅੰਦਰੋਂ ਰਸੋਈ ਦਾ ਬੂਹਾ ਵੀ ਖੁੱਲਾ, ਇਹ ਬੂਹੇ ਵੀ ਸਾਰੇ ਖੁੱਲੇ। ਮਤਲਬ ਅੰਦਰ ਵੜੀ ਨਹੀਂ, ਬਾਹਰ ਦੇਖਦੇ ਪਤਾ ਲੱਗ ਜਾ ਵੀ ਮੰਦਰ ਵੀ ਖੁੱਲਾ, ਅੰਦਰੋਂ ਮੁੰਡੇ ਦੀ ਲੰਬਾਰੀ ਵੀ ਖੁੱਲੀ। ਸਾਨੂੰ ਤੇ ਇੰਨਾ ਵੀ ਮਤਲਬ ਡਰ ਜਿਹਾ ਪੈ ਗਿਆ ਕਿ ਹੁਣ ਸਾਨੂੰ ਅੰਦਰ ਜਾਣ ਦੀ ਹਿੰਮਤ ਨਹੀਂ ਪੈਣ ਦੀ।
ਤੇ ਲੈ ਕੇ ਕੀ ਕੀ, ਕਿੰਨੇ ਕੁ ਸਮਾਨ ਨੂੰ ਹੱਥ ਫੇਰ ਗਏ?
LED ਲੈ ਗਏ।
ਅੱਛਾ ਜੀ।
8-9 ਹਜ਼ਾਰ ਰੁਪਈਆ ਸੀ, ਅਸੀਂ ਪਾਲਟੀ ਤੋਂ ਆਏ ਸੀ ਕੱਲ।
ਅੱਛਾ ਜੀ।
ਉਹ ਵੀ ਲੈ ਗਏ।
ਹਾਂਜੀ।
ਫਰਿੱਜ ਵਿੱਚ ਦੋ ਡੱਬੇ ਸੀ ਮਠਿਆਈ ਦੇ ਵੀ ਸਵੇਰੇ ਵੀ ਲੋਕਾਂ ਦੇ ਘਰ ਦੇਵਾਂਗੇ ਪਾਲਟੀ ਤੋਂ ਲੈ ਕੇ, ਉਹ ਵੀ ਲੈ ਗਏ।
ਠੀਕ ਹੈ ਜੀ।
ਲੂਣ ਦਾ ਨਹੀਂ ਪਰਤਾ ਕੇ ਢੱਕਣ ਥੱਲੇ ਸੁੱਟ ਗਏ ਦੇ ਸੀ।
ਅੱਛਾ ਜੀ।
ਮੁੰਡੇ ਦੇ ਵਿਆਹ ਦੀ ਚਿੱਪ ਸੀ LED ਵਿੱਚ, ਉਹ ਵੀ ਨਾਲ ਹੀ ਚਲ ਗਈ।
ਹਾਂਜੀ। ਤੇ
ਚਾਦਰਾਂ ਲੈ ਗਏ ਬੈੱਡ ਉਹਦੇ ਚੋਂ ਕੱਢ ਕੇ ਟਰੰਕ ਵਿੱਚੋਂ।
ਅੱਛਾ ਜੀ, ਕੱਪੜੇ ਵੀ ਲੈ ਗਏ?
ਹਾਂ।
ਮੰਦਰ ਚੋਂ ਵੀ ਪੈਸੇ ਲੈ ਗਏ।
ਮੰਦਰ ਚੋਂ ਹੀ 8-9 ਹਜ਼ਾਰ ਰੁਪਇਆ ਵਿੱਚ ਥੋੜਾ ਮੰਦਰ ਦਾ ਪਿਆ, ਥੋੜਾ ਮੈਂ ਰੱਖੇ ਪੈਸੇ ਕੱਲ ਆਣ ਕੇ।
ਜਿਹੜਾ ਤੁਹਾਡਾ ਘਰ ਦਾ ਮੰਦਰ ਉਹ ਲੈ ਗਏ।
ਹਾਂ। ਹਾਂਜੀ।
ਤੇ ਪਤਾ ਲੱਗਾ, ਜਾਣਕਾਰੀ ਮਿਲੀ ਹੈ ਕਿ ਪਿੰਡ ਦੇ ਪੰਜ ਛੇ ਘਰਾਂ ਦੇ ਵਿੱਚ ਰਾਤ ਫਿਰ ਗਏ ਚੋਰ?
ਹਾਂਜੀ।
ਕਿੰਨੇ ਕੁ ਘਰਾਂ 'ਚ ਫਿਰੇ ਨੇ?
ਪੰਜ।
ਹੋ।